ਪ੍ਰਾਚੀਨ ਸ਼੍ਰੀ ਕਾਲੀ ਮਾਤਾ ਮੰਦਿਰ ਹਰਿਦੁਆਰ ਦੇ ਵਿੱਚ ਖੜੇ ਆ ਤੇ ਇਹ ਉਹ ਸਥਾਨ ਹੈ ਜਿੱਥੇ ਕਿ ਅੰਗਰੇਜ਼ਾਂ ਦੇ ਟਾਈਮ ਦੇ ਵਿੱਚ ਲਾਈਨ ਕੱਢੀ ਜਾ ਰਹੀ ਸੀ ਤੇ ਕੋਈ ਨਾ ਕੋਈ ਰੁਕਾਵਟ ਆ ਹੀ ਜਾਂਦੀ ਸੀ। ਫਿਰ ਅੰਗਰੇਜ਼ਾਂ ਨੂੰ ਮਜਬੂਰਨ ਇੱਕ ਪੁਲ ਬਣਾਉਣਾ ਪਿਆ, ਜੋ ਕਿ ਮਾਤਾ ਦਾ ਮੰਦਿਰ ਬਣਿਆ ਅਤੇ ਹਜ਼ਾਰਾਂ ਸਾਲ ਪੁਰਾਣਾ ਮੰਦਿਰ ਇਹ ਦੱਸਿਆ ਜਾ ਰਿਹਾ ਹੈ। ਪੂਰਾ ਇਤਿਹਾਸ ਵੀ ਦੱਸਾਂਗੇ ਤੁਹਾਨੂੰ। ਮੇਰੇ ਪਿੱਛੇ ਜੋ ਮੰਦਿਰ ਦੀਆਂ ਤਸਵੀਰਾਂ ਹੈ, ਇਹ ਪ੍ਰਾਚੀਨ ਮੰਦਿਰ ਹੈ ਜਿੱਥੇ ਕਿ ਤਕਰੀਬਨ ਪੰਤਾਲੀ ਦੇ ਕਰੀਬ ਪੌੜੀਆਂ ਚੜ੍ਹਨ ਤੋਂ ਬਾਅਦ ਇਸ ਮੰਦਿਰ ਦੇ ਵਿੱਚ ਅਹ, ਸ਼ਰਧਾਲੂ ਆਉਂਦੇ ਨੇ ਅਤੇ ਕੁਰਾਲੀ ਵਾਲੀ ਧਰਮਸ਼ਾਲਾ ਦੇ ਬਿਲਕੁਲ ਸਾਹਮਣੇ ਇਹ ਪ੍ਰਾਚੀਨ ਮੰਦਿਰ ਹੈ, ਜਿੱਥੇ ਕਿ ਪੰਤਾਲੀ ਪੌੜੀਆਂ ਚੜ੍ਹਨ ਤੋਂ ਬਾਅਦ ਇਹ ਮੰਦਿਰ ਦੇ ਵਿੱਚ ਮਾਤਾ ਦੇ ਦਰਸ਼ਨ ਕੀਤੇ ਜਾ ਸਕਦੇ ਨੇ। ਤੇ ਜ਼ਰੂਰ ਜਦੋਂ ਵੀ ਤੁਸੀਂ ਹਰਿਦੁਆਰ ਆਓ ਤੇ ਇਸ ਮੰਦਿਰ ਦੇ ਵਿੱਚ ਜ਼ਰੂਰ ਆਓ। ਇਸ ਮੰਦਿਰ ਦਾ ਪੂਰਾ ਇਤਿਹਾਸ ਕੀ ਹੈ, ਤੁਹਾਨੂੰ ਬਰੀਕੀ ਦੇ ਨਾਲ ਅ, ਪੂਰੀ ਗੱਲਬਾਤ ਦੱਸਦੇ ਹਾਂ ਅਤੇ ਦੱਸਦੇ ਹਾਂ ਤੁਹਾਨੂੰ ਕਿ ਮੰਦਿਰ ਦਾ ਇਤਿਹਾਸ ਕੀ ਹੈ। ਤੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਜੈ ਮਾਤਾ ਦੀ ਜ਼ਰੂਰ ਲਿਖਿਓ। ਜੇਕਰ ਤੁਸੀਂ ਮਾਤਾ ਦਾ ਨਾਮ ਦਾ ਉਚਾਰਨ ਵੀ ਕਰਦੇ ਹੋ ਤਾਂ ਤੁਹਾਡੇ ਦੁੱਖ ਸੰਕਟ ਸਾਰੇ ਦੂਰ ਹੋ ਜਾਂਦੇ ਨੇ। ਤੇ ਕਮੈਂਟ ਬਾਕਸ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਿਓ ਤੇ ਦੱਸਦੇ ਹਾਂ ਤੁਹਾਨੂੰ ਪੂਰਾ ਇਤਿਹਾਸ।
ਇਹ ਮੰਦਿਰ ਮਾਂ ਮਹਾਕਾਲੀ ਜੀ ਨੂੰ ਸਮਰਪਿਤ ਹੈ। ਸਿੱਧ ਪੀਠ ਅਰਥਾਤ ਉਹ ਥਾਂ ਜਿੱਥੇ ਮਾਂ ਨੇ ਆਪਣੇ ਆਸ਼ੀਰਵਾਦ ਨਾਲ ਸਾਧਕਾਂ ਦੀ ਮਨੋਕਾਮਨਾ ਪੂਰੀ ਕੀਤੀ ਸੀ। ਇਹ ਸ਼ਕਤੀ ਦਾ ਵਿਸ਼ੇਸ਼ ਹਾਜ਼ਰੀ ਵਾਲਾ ਥਾਂ ਮੰਨਿਆ ਜਾਂਦਾ ਹੈ। ਸਥਾਪਨਾ ਕਦੋਂ ਹੋਈ ਸੀ ਇਸ ਮੰਦਿਰ ਦੀ? ਇਸ ਮੰਦਿਰ ਦੀ ਸਥਾਪਨਾ ਉੱਨੀ ਸੌ ਅੱਸੀ ਵਿੱਚ ਗੁੱਡਾ ਜੀ ਪ੍ਰਸਾਦ ਭੰਡਾਰੀ ਬੰਟੀ ਵੱਲੋਂ ਕੀਤੀ ਗਈ ਸੀ। ਹਾਲਾਂਕਿ ਮੰਦਿਰ ਦੀ ਅਧਿਆਤਮਿਕ ਮਾਨਤਾ ਕਈ ਸਦੀਆਂ ਪੁਰਾਣੀ ਦੱਸੀ ਜਾ ਰਹੀ ਹੈ। ਪੁਰਾਣੇ ਸਮੇਂ ਦੇ ਵਿੱਚ ਇੱਥੇ ਤੰਤਰ ਮਾਰਗ ਦੀ ਸਾਧਨਾ ਵੀ ਹੋਈ ਸੀ। ਮਾਂ ਮਹਾਕਾਲੀ ਦੀ ਸ਼ਕਤੀ। ਮਹਾਕਾਲੀ ਜੀ ਨੂੰ ਕਾਲ, ਵਿਨਾਸ਼ ਤੇ ਸ਼ਕਤੀ ਦੀ ਦੇਵੀ ਮੰਨਿਆ ਜਾਂਦਾ ਹੈ। ਇੱਥੇ ਆਉਣ ਵਾਲੇ ਭਗਤ ਮਾਨਤਾ ਰੱਖਦੇ ਹਨ ਕਿ ਮਾਂ ਹਰ ਮੁਰਾਦ ਪੂਰੀ ਕਰਦੀ ਹੈ, ਦੁਸ਼ਟਾਂ ਤੋਂ ਬਚਾਅ ਕਰਦੀ ਹੈ ਅਤੇ ਜੀਵਨ ਵਿੱਚ ਉੱਨਤੀ ਦਿੰਦੀ ਹੈ। ਖਾਸ ਦਿਨ ਅਤੇ ਉਤਸਵ। ਨੌ ਰਾਤਾਂ ਨਵਰਾਤਰਿਆਂ ਦੇ ਵਿੱਚ ਇੱਥੇ ਵਿਸ਼ੇਸ਼ ਭੀੜ ਹੁੰਦੀ ਹੈ। ਅਮਾਵਸਿਆ ਅਤੇ ਕਾਲੀ ਰਾਤ ਨੂੰ ਤਾਂਤਰਿਕ ਪੂਜਾ ਕੀਤੀ ਜਾਂਦੀ ਹੈ। ਸ਼ਨੀਚਰਵਾਰ ਨੂੰ ਵੀ ਮੰਦਿਰ ਵਿੱਚ ਭਗਤਾਂ ਦੀ ਲੰਬੀ ਲੰਬੀ ਲਾਈਨਾਂ ਲੱਗੀਆਂ ਹੋਈਆਂ ਵੇਖੀਆਂ ਜਾ ਸਕਦੀਆਂ ਹਨ। ਮੰਦਿਰ ਦੀ ਸੰਭਾਲ। ਇਸ ਮੰਦਿਰ ਦੀ ਸੇਵਾ ਅਤੇ ਪ੍ਰਬੰਧ ਗੁੱਡਾ ਜੀ ਪ੍ਰਸਾਦ ਭੰਡਾਰ ਟਰਸਟ ਵੱਲੋਂ ਕੀਤੀ ਜਾਂਦੀ ਹੈ। ਇੱਥੇ ਨਿਯਮਿਤ ਭੰਡਾਰੇ, ਜਾਗਰਣ ਅਤੇ ਕੀਰਤਨ ਦਾ ਆਯੋਜਨ ਵੀ ਕੀਤਾ ਜਾਂਦਾ ਹੈ ਅਤੇ ਤੁਸੀਂ ਹਰਿਦੁਆਰ ਆਓ ਤਾਂ ਇਸ ਸਥਾਨ ਤੇ ਜ਼ਰੂਰ ਮਾਤਾ ਦਾ ਆਸ਼ੀਰਵਾਦ ਲਿਓ। ਤੇ ਮੰਨਿਆ ਜਾਂਦਾ ਹੈ ਕਿ ਇਸ ਮੰਦਿਰ ਦੇ ਵਿੱਚ ਤੰਤਰ ਵਿੱਦਿਆ ਕਾਫੀ ਸਿੱਧੀ ਹੁੰਦੀ ਹੈ ਅਤੇ ਇਹ ਤੰਤਰ ਵਿੱਦਿਆ ਕਾਫੀ ਜਲਦ ਸਿੱਧ ਕੀਤੀ ਜਾ ਸਕਦੀ ਹੈ ਅਤੇ ਦੂਰ ਦੂਰ ਤੋਂ ਲੋਕ ਇੱਥੇ ਮਾਤਾ ਦਾ ਆਸ਼ੀਰਵਾਦ ਲੈਣ ਦੇ ਲਈ ਪੁੱਜ ਪੁੱਜਦੇ ਨੇ। ਤੁਹਾਨੂੰ ਵੀ ਨਾਲ ਦੀ ਨਾਲ ਤਸਵੀਰਾਂ ਇਸੀ ਮੰਦਿਰ ਦੀਆਂ ਵਿਖਾ ਰਿਹਾ, ਜੋ ਕਿ ਹਰਿਦੁਆਰ ਦੇ ਵਿੱਚ ਪ੍ਰਸਿੱਧ ਹੈ। ਹਾਲਾਂਕਿ ਮੰਦਿਰ ਦਾ ਨਿਰਮਾਣ ਉੱਨੀ ਸੌ ਅੱਸੀ ਵਿੱਚ ਹੋਇਆ ਸੀ, ਪਰ ਇਹ ਮੰਦਿਰ ਕਾਫੀ ਸਦੀਆਂ ਪੁਰਾਣਾ ਦੱਸਿਆ ਜਾਂਦਾ ਹੈ। ਜਦੋਂ ਇੱਥੇ ਰੇਲਵੇ ਲਾਈਨ ਕੱਢੀ ਜਾ ਰਹੀ ਸੀ ਤਾਂ ਰੇਲਵੇ ਦੇ ਮੁਲਾਜ਼ਮਾਂ ਨੂੰ ਵੀ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ ਅਤੇ ਰੇਲਵੇ ਵਾਲਿਆਂ ਨੇ ਮੰਦਿਰ ਜਾਣ ਦੇ ਲਈ ਫਿਰ ਪੱਕਾ ਪੁਲ ਬਣਾਇਆ ਤਾਂ ਰੇਲਵੇ ਲਾਈਨ ਇੱਥੋਂ ਨਿਕਲੀ। ਅਤੇ ਇਹ ਵੀ ਮਾਨਤਾ ਹੈ ਕਿ ਦੂਰ ਦੂਰ ਤੋਂ ਸ਼ਰਧਾਲੂ ਵੱਡੀ ਗਿਣਤੀ ਦੇ ਵਿੱਚ ਇੱਥੇ ਆਉਂਦੇ ਨੇ ਅਤੇ ਇਸ ਦੇ ਵਿੱਚ ਸਾਲ ਦੇ ਵਿੱਚ ਵੀ ਕਾਫੀ ਭੰਡਾਰੇ ਕੀਤੇ ਜਾਂਦੇ ਨੇ, ਮਾਤਾ ਦੇ ਜਾਗਰਣ ਵੀ ਕੀਤੇ ਜਾਂਦੇ ਨੇ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਿਓ ਅਤੇ ਜੇਕਰ ਤੁਸੀਂ ਜੈ ਮਾਤਾ ਦੀ ਲਿਖੋਗੇ ਤਾਂ ਤੁਹਾਨੂੰ ਜ਼ਰੂਰ ਕੋਈ ਨਾ ਕੋਈ ਖੁਸ਼ਖਬਰੀ ਮਿਲੇਗੀ। ਤੇ ਉਮੀਦ ਕਰਦਾ ਹਾਂ ਕਿ ਕਮੈਂਟ ਬਾਕਸ ਦੇ ਵਿੱਚ ਤੁਸੀਂ ਜੈ ਮਾਤਾ ਦੀ ਜ਼ਰੂਰ ਲਿਖੋਗੇ ਅਤੇ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰੋਗੇ।